ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੋਧ ਸਿੰਘ ਜੀ। ਸਾਧ ਸੰਗਤ ਜੀ, ਮਨੁੱਖ ਦੁੱਖਾਂ ਦੇ ਵਿੱਚ ਕਦੋਂ ਫਸਦਾ ਏ? ਜਦੋਂ ਮਨੁੱਖ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਭੁੱਲ ਜਾਂਦਾ ਏ, ਤੇ ਜਦੋਂ ਉਹਨੂੰ ਯਾਦ ਰੱਖਦਾ ਹੈ ਮਨੁੱਖ, ਉਹਨੂੰ ਇਹ ਦੁੱਖ ਨਹੀਂ ਵਿਆਪਦੇ। ਤੇ ਜਦੋਂ ਮਨੁੱਖ ਦੁੱਖਾਂ ਦੇ ਵਿੱਚ ਫਸ ਜਾਂਦਾ ਏ ਤੇ ਦੁੱਖਾਂ ਦੇ ਲਫੇੜੇ ਮਨੁੱਖ ਨੂੰ ਪੈਂਦੇ ਨੇ, ਤੇ ਇਹ ਲਫੇੜੇ ਦੁੱਖਾਂ ਦੇ ਖਾਂਦਾ ਖਾਂਦਾ ਮਨੁੱਖ ਬੌਂਦਲ ਜਾਂਦਾ ਏ, ਤੇ ਬੌਂਦਲਿਆ ਹੋਇਆ ਮਨੁੱਖ ਕੱਖਾਂ ਪਲਾਹਾਂ ਦੇ ਵਿੱਚੋਂ ਆਸਰੇ ਭਾਲਦਾ ਏ। ਕਦੀ ਦੇਵੀ ਦੇਵਤਿਆਂ ਦਾ ਆਸਰਾ ਤੱਕਦਾ ਏ, ਕਦੀ ਪੀਰਾਂ ਦਾ ਥਾਂ ਥਾਂ ਤੇ ਨੱਕ ਰਗੜਦਾ ਏ, ਕਦੀ ਮਨੁੱਖ ਦਾ ਓਟ ਆਸਰਾ ਲੈਣ ਦੀ ਕੋਸ਼ਿਸ਼ ਕਰਦਾ ਏ ਕਿ ਮੈਂ ਦੁੱਖਾਂ ਤੋਂ ਬਚ ਸਕਾਂ ਤੇ ਸੁੱਖ ਸੁੱਖਾਂ ਦੀ ਪ੍ਰਾਪਤੀ ਮੈਨੂੰ ਹੋ ਸਕੇ। ਬੜੇ ਤਰਲੇ ਕੱਢਦਾ ਏ, ਪਰ ਇਹ ਅਸਲੀਅਤ ਨੂੰ ਭੁੱਲ ਜਾਂਦਾ ਹੈ ਕਿ ਸੰਸਾਰ ਤੇ ਸਾਰਾ ਦੁਖੀ ਹੈ। ਨਾਨਕ ਦੁਖੀਆ ਸਭ ਸੰਸਾਰ, ਇੱਥੇ ਹਰ ਮਨੁੱਖ ਦੁਖੀ ਹੈ। ਫਿਰ ਜਿਹੜਾ ਮਨੁੱਖ ਆਪ ਹੀ ਦੁਖੀ ਹੈ, ਉਹ ਦੂਸਰੇ ਨੂੰ ਕਿੱਥੋਂ ਸੁੱਖ ਦੇ ਸਕਦਾ ਹੈ? ਦੁਖੀ ਮਨੁੱਖ ਕਿਸੇ ਨੂੰ ਸੁਖੀ ਸੁਖੀ ਨਹੀਂ ਕਰ ਸਕਦਾ। ਗੁਰੂ ਹਰੀ ਆਪ ਆਨੰਦਿਤ ਹੈ। ਜਿਹੜਾ ਉਹਦੇ ਚਰਨਾਂ ਦਾ ਓਟ ਆਸਰਾ ਲੈਂਦਾ ਹੈ, ਅਰਦਾਸ ਬੇਨਤੀ ਕਰਦਾ ਹੈ ਕਿ ਹੇ ਪ੍ਰਭੂ, ਮੇਰੇ ਤੇ ਦਇਆ ਕਰ, ਮੈਂ ਪੱਥਰ ਜੋ ਪੱਥਰ ਦਿਲ ਹੋ ਚੁੱਕਾ ਆ, ਪਾਤਸ਼ਾਹ ਮੇਰੀ ਤੇ ਮੇਰੇ ਤੇ ਵੀ ਕਿਰਪਾ ਕਰ ਕਿ ਅਸੀਂ ਇਸ ਮੋਹ ਮਾਇਆ ਦੇ ਚਿੱਕੜ ਵਿੱਚ ਨਿਕਲ ਸਕੀਏ। ਤੇ ਸਤਿਗੁਰ ਸੱਚੇ ਪਾਤਸ਼ਾਹ ਦਇਆ ਦੇ ਘਰ ਦੇ ਵਿੱਚ ਆ ਕੇ ਬਾਂਹ ਤੋਂ ਫੜ ਕੇ ਇਹਨਾਂ ਦੁੱਖਾਂ ਦੀ ਦਲਦਲ ਚੋਂ ਕੱਢ ਵੀ ਲੈਂਦੇ ਨੇ, ਭਾਵ ਅਰਦਾਸ ਸੁਣ ਲੈਂਦੇ ਨੇ, ਕਿਉਂਕਿ ਉਹ ਦਿਆਲੂ ਕਿਰਪਾਲੂ ਪਾਤਸ਼ਾਹ ਸੁਣਦਾ ਹੈ ਤੇ ਜਗਿਆਸੂ ਨੂੰ ਦੁੱਖਾਂ ਤੋਂ ਮੁਕਤ ਕਰ ਦਿੰਦਾ ਹੈ। ਸਾਧ ਸੰਗਤ ਜੀ, ਇਹ ਗੁਰੂ ਦੀ ਕਲਾ ਹੈ। ਸਾਧ ਸੰਗਤ ਜੀ, ਜਿਹੜਾ ਮਨੁੱਖ ਇਸ ਅਸਲੀਅਤ ਨੂੰ ਭੁੱਲ ਜਾਂਦਾ ਹੈ ਕਿ ਮਾਲਕ ਤੋਂ ਬਿਨਾਂ ਸਾਨੂੰ ਕੋਈ ਸੁਖੀ ਨਹੀਂ ਕਰ ਸਕਦਾ, ਤੇ ਜਿਹੜਾ ਮਨੁੱਖ ਉਸ ਮਾਲਕ ਦੀਆਂ ਦਾਤਾਂ ਦਾ ਆਸਰਾ ਤੱਕਦਾ ਹੈ, ਮਨੁੱਖਾਂ ਦਾ ਆਸਰਾ ਤੱਕਦਾ ਹੈ ਤੇ ਮਨੁੱਖ ਅੱਗੇ ਮਿੰਨਤਾਂ ਤਰਲੇ ਕਰਦਾ ਹੈ, ਤੇ ਉਹਦਾ ਹਸ਼ਰ ਕੀ ਹੁੰਦਾ ਹੈ? ਇਹ ਵੀ ਸਾਨੂੰ ਚੌਥੇ ਪਾਤਸ਼ਾਹ ਸਮਝਾਉਂਦੇ ਨੇ। ਕਹਿੰਦੇ ਜਿਹੜਾ ਹਰੀ ਪਰਮਾਤਮਾ ਨੂੰ ਛੱਡ ਕੇ ਆਪਣਾ ਦੁੱਖ, ਆਪਣੀ ਤਕਲੀਫ, ਆਪਣਾ ਦਰਦ ਕਿਸੇ ਮਨੁੱਖ ਦੇ ਅੱਗੇ ਰੱਖਦਾ ਹੈ ਨਾ, ਉਹ ਮਨੁੱਖ ਨੇ ਦੁੱਖ ਤਾਂ ਕੀ ਦੂਰ ਕਰਨਾ ਹੈ, ਕਿਉਂਕਿ ਉਹ ਤੇ ਆਪ ਦੁਖੀ ਹੈ, ਉਹ ਅੱਗੋਂ ਆਪ ਅੱਤ ਦਾ ਦੁਖੀ ਹੈ, ਤੇ ਉਹਨੂੰ ਤੇ ਆਪਣੇ ਮਨ ਦੀ ਹਵਾੜ ਕੱਢਣ ਲਈ ਮਸਾਂ ਕੋਈ ਦੁਖਿਆਰਾ ਮਿਲਦਾ ਹੈ। ਜਿਹਦੇ ਬਾਰੇ ਭਾਈ ਗੁਰਦਾਸ ਜੀ ਸਾਨੂੰ ਕਹਿੰਦੇ ਨੇ, ਦੁਖਿਆਰੇ ਦੁਖਿਆਰਾ ਮਿਲ ਮਿਲ ਆਪਣੇ ਦੁੱਖ ਰੋਵੰਦੇ। ਸੋ ਇਸ ਲਈ ਸਾਹਿਬਾਂ ਨੇ ਅਗਵਾਈ ਦਿੱਤੀ ਹੈ ਕਿ ਜਿਹੜਾ ਮਨੁੱਖ ਆਪ ਦੁਖੀ ਆ, ਦੂਸਰੇ ਨੂੰ ਦੁਖੀ ਤਾਂ ਕਰ ਸਕਦਾ ਏ, ਪਰ ਸੁਖੀ ਨਹੀਂ ਕਰ ਸਕਦਾ।
ਇਸ ਲਈ ਦੁਖਿਆਰੇ ਮਨੁੱਖ, ਤੂੰ ਆਪਣਾ ਦੁੱਖ ਆਪਣੇ ਗੁਰੂ ਨੂੰ ਦੱਸ, ਆਪਣੇ ਮਾਲਕ ਨੂੰ ਦੱਸ, ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਆਪਣਾ ਦੁੱਖ ਕੱਢ। ਉਹ ਸੁਆਮੀ ਤੇਰੀ ਅਰਦਾਸ ਜ਼ਰੂਰ ਸੁਣੇਗਾ। ਉਹ ਅਰਦਾਸ ਸੁਣ ਕੇ ਤੇਰੇ ਦੁੱਖ ਕਲੇਸ਼ ਕੱਟ ਕੇ ਤੈਨੂੰ ਸੁੱਖ ਜ਼ਰੂਰ ਦੇਵੇਗਾ। ਜੋ ਇਹੋ ਜਿਹਾ ਸਰਬ ਸਮਰੱਥ ਪਿਤਾ ਛੱਡ ਕੇ ਆਪਣਾ ਦੁੱਖ ਹੋਰਨਾਂ ਪਾਸ ਰੋਂਦੇ ਨੇ, ਉਹਨਾਂ ਨੂੰ ਲੱਜਿਆ ਤੇ ਸ਼ਰਮ ਤੋਂ ਸਿਵਾਏ ਹੋਰ ਕੁਛ ਨਹੀਂ ਮਿਲਦਾ। ਜਿੰਨੇ ਵੀ ਸੱਜਣ ਮਿੱਤਰ, ਦੋਸਤ, ਰਿਸ਼ਤੇਦਾਰ, ਸਾਕ ਸੰਬੰਧੀ ਸਾਡੇ ਦਿਸਦੇ ਨੇ, ਉਹ ਸਾਰੇ ਆਪਣੇ ਮਤਲਬ ਲਈ ਨੇੜੇ ਨੇ। ਜਿਸ ਜਿਸ ਦਿਨ ਇਹਨਾਂ ਦਾ ਮਤਲਬ ਪੂਰਾ ਹੋ ਗਿਆ, ਉਸ ਦਿਨ ਸਾਧ ਸੰਗਤ ਜੀ ਨਾਤੇ ਤੋੜ ਲੈਂਦੇ ਨੇ, ਫਿਰ ਨੇੜੇ ਕੋਈ ਢੁਕਦਾ ਨਹੀਂ। ਹਮੇਸ਼ਾ ਆਪਣੇ ਮਾਲਕ ਪ੍ਰਭੂ ਨਾਲ ਪ੍ਰੇਮ ਕਰਨਾ ਚਾਹੀਦਾ ਹੈ, ਉਹਨੂੰ ਯਾਦ ਰੱਖਣਾ ਚਾਹੀਦਾ ਹੈ, ਜੋ ਹਰ ਸੁੱਖ ਹਰ ਦੁੱਖ ਦੇ ਵਿੱਚ ਸਾਧ ਸੰਗਤ ਜੀ ਕਿਰਪਾ ਕਰਨ ਦੀ ਸਮਰੱਥਾ ਰੱਖਦਾ ਹੈ। ਹੇ ਮੇਰੇ ਵਾਹਿਗੁਰੂ ਸਤਿਗੁਰ ਸੱਚੇ ਪਾਤਸ਼ਾਹ, ਸਾਧ ਸੰਗਤ ਜੀ ਹਮੇਸ਼ਾ ਆਪਣੇ ਮਾਲਕ ਨੂੰ ਯਾਦ ਰੱਖਣਾ, ਉਹਦੇ ਅੱਗੇ ਪੁਕਾਰਾਂ ਕਰਦੇ ਰਹਿਣਾ, ਪਾਤਸ਼ਾਹ ਮੈਂ ਤੇਰਾ ਆਸਰਾ ਤੱਕਿਆ ਏ, ਮੈਨੂੰ ਕਿਸੇ ਦੀ ਪਰਵਾਹ ਨਹੀਂ, ਕਿਸੇ ਦੀ ਲੋੜ ਨਹੀਂ, ਮੈਨੂੰ ਪਤਾ ਹੈ ਤੂੰ ਮੈਨੂੰ ਬਚਾ ਲੈਣਾ ਹੈ। ਸਾਧ ਸੰਗਤ ਜੀ, ਉਹ ਮਨੁੱਖ ਜਿਹੜਾ ਗੁਰੂ ਦੇ ਉਪਦੇਸ਼ ਦਾ ਧਾਰਨੀ ਬਣ ਕੇ ਆਪਣੇ ਵਾਹਿਗੁਰੂ ਦਾ ਨਾਮ ਜਪਦਾ ਏ, ਮਨ ਚਿੱਤ ਕਰਕੇ ਆਪਣੇ ਸਤਿਗੁਰਾਂ ਦੇ ਨਾਲ ਪ੍ਰੇਮ ਕਰਦਾ ਹੈ ਨਾ, ਆਪਣੇ ਆਪ ਨੂੰ ਉਹ ਦੁੱਖਾਂ ਤੋਂ ਛੁਡਾ ਲੈਂਦਾ ਜੀ। ਪਰ ਜਿਹੜੇ ਮੇਰੇ ਵਰਗੇ ਸਿਰਫ ਦਿਖਾਵੇ ਮਾਤਰ ਗੁਰੂ ਨਾਲ ਜੁੜਦੇ ਨੇ, ਉਹਨੂੰ ਕੁਛ ਨਹੀਂ ਜੇ ਮਿਲਦਾ। ਚਾਹੀਦਾ ਤਾਂ ਇਹ ਸੀ ਕਿ ਜਿਸ ਪਰਮੇਸ਼ਰ ਵਾਹਿਗੁਰੂ ਪਾਸ ਸਾਰੇ ਦੁੱਖਾਂ ਸਾਰੇ ਸੁੱਖਾਂ ਦੇ ਭੰਡਾਰੇ ਨੇ ਤੇ ਸਾਰੇ ਦੁੱਖਾਂ ਦਾ ਜਿਹਦੇ ਕੋਲ ਨਿਵਾਰਨ ਹੈ, ਕਿ ਉਹਦੇ ਅੱਗੇ ਮਨੁੱਖ ਬੇਨਤੀ ਕਰਦਾ, ਦੁੱਖ ਤਿਸੇ ਪਹਿ ਆਖੀਐ ਸੁਖ ਜਿਸੇ ਹੀ ਪਾਸ। ਉਹਨੂੰ ਹੀ ਆਪਣਾ ਦੁੱਖ ਸੁਣਾਉਣਾ ਚਾਹੀਦਾ ਜਿਹਦੇ ਕੋਲ ਸੁੱਖ ਹੈ। ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਆਪਣਾ ਦੁੱਖ ਪਤਾ ਕਿਹਨੂੰ ਸੁਣਾਉਂਦੇ ਪਏ ਹਾਂ? ਕਰਜ਼ਾ ਚੜ੍ਹ ਗਿਆ ਏ, ਆ ਫਲਾਣਾ ਕੰਮ ਨਹੀਂ ਬਣਦਾ ਪਿਆ, ਬਿਜ਼ਨਸ 'ਚ ਘਾਟੇ ਪਈ ਜਾਂਦੇ ਨੇ, ਰੋਗ ਆ ਗਏ ਨੇ। ਮਨੁੱਖਾਂ ਨੂੰ ਦੱਸਦੇ ਹਾਂ ਕਿ ਕੋਈ ਮਨੁੱਖ ਮੇਰਾ ਦੁੱਖ ਦੂਰ ਕਰੇ। ਪਰ ਪਾਤਸ਼ਾਹ ਕਹਿੰਦੇ ਭਾਈ ਤੇਰਾ ਦੁੱਖ ਤੂੰ ਉਹਨੂੰ ਸੁਣਾ ਜਿਹਦੇ ਕੋਲ ਸੁੱਖ ਨੇ, ਜਿਹੜੇ ਤੈਨੂੰ ਸੁੱਖ ਦੇ ਸਕੇ। ਸਾਧ ਸੰਗਤ ਜੀ ਦੇਖੋ, ਕਿਸੇ ਬੰਦੇ ਨੂੰ ਮਾਇਆ ਚਾਹੀਦੀ ਹੈ, ਉਹ ਕੀ ਕਰੇਗਾ? ਉਹ ਧਨਾਢ ਮਨੁੱਖ ਕੋਲ ਜਾਏਗਾ ਜਿਹਦੇ ਕੋਲ ਪੈਸੇ ਹੋਣ, ਕਿ ਆਪਣਾ ਦੁੱਖ ਉਹ ਸੁਣਾਵੇ, ਆਪਣੇ ਪੈਸੇ ਦੀ ਪ੍ਰੋਬਲਮ ਉਹਨੂੰ ਦੱਸੇ ਤੇ ਉਹਨੂੰ ਅੱਗੋਂ ਪੈਸੇ ਮਿਲਣ, ਮਾਇਆ ਮਿਲੇ। ਹੁਣ ਜੇ ਇੱਕ ਭਿਖਾਰੀ ਦੂਸਰੇ ਵੱਡੇ ਭਿਖਾਰੀ ਨੂੰ ਆਪਣਾ ਦਰਦ ਦੱਸੀ ਜਾਂਦਾ ਹੈ ਕਿ ਮੈਨੂੰ ਪੈਸੇ ਦੀ ਲੋੜ ਹੈ, ਕੋਈ ਭਿਖਾਰੀ ਦੂਸਰੇ ਭਿਖਾਰੀ ਨੂੰ ਕਿਵੇਂ ਧਨਵਾਨ ਬਣਾ ਸਕਦਾ ਹੈ? ਇਹ ਅਸੀਂ ਕਰਦੇ ਪਏ ਹਾਂ ਅੱਜ।
ਇਹ ਮਾਇਆ ਦਾ ਪ੍ਰਭਾਵ ਹੈ ਕਿ ਅਸੀਂ ਆਪਣੇ ਕਰਤਾ ਪੁਰਖ ਨੂੰ ਛੱਡ ਕੇ ਹੋਰ ਲੋਕਾਂ ਦੇ ਆਸਰੇ ਤੱਕਦੇ ਹਾਂ, ਆਪਣੇ ਦੁੱਖ ਸੁਣਾਉਂਦੇ ਹਾਂ ਤੇ ਚਾਹੁੰਦੇ ਹਾਂ ਕਿ ਮੇਰੇ ਦੁੱਖ ਦੀ ਜਿਹੜੀ ਨਿਵਰਤੀ ਹੈ ਇੱਥੋਂ ਹੋਵੇ, ਪਰ ਇਹ ਗਲਤਫਹਿਮੀ ਹੈ ਮਨੁੱਖ ਦੀ। ਜਿਸ ਮਨੁੱਖ ਦੇ ਅੱਗੇ ਦੁਖਿਆਰਾ ਮਨੁੱਖ ਬੇਨਤੀ ਕਰਦਾ ਹੈ, ਉਹ ਤੇ ਆਪ ਅੱਗੋਂ ਨੱਕੋ ਨੱਕ ਦੁੱਖਾਂ ਦੇ ਨਾਲ ਭਰਿਆ ਹੈ। ਸਤ ਚਿੱਤ ਆਨੰਦ ਹਰੀ ਪਰਮੇਸ਼ਰ ਤੋਂ ਬਿਨਾਂ ਸਾਧ ਸੰਗਤ ਜੀ ਕੋਈ ਦੁੱਖ ਨਹੀਂ ਜੇ ਕੱਟ ਸਕਦਾ, ਕਿਸੇ ਕੋਲ ਐਡੀ ਸਮਰੱਥਾ ਨਹੀਂ। ਇਹ ਸਮਰੱਥਾ ਤਾਂ ਮੇਰੇ ਵਾਹਿਗੁਰੂ ਦੇ ਕੋਲ ਹੈ। ਜਿਹੜਾ ਵੀ ਉਹਦੇ ਅੱਗੇ ਹੱਥ ਅੱਡਦਾ ਏ, ਅਰਦਾਸ ਬੇਨਤੀ ਕਰਦਾ ਏ, ਸਾਧ ਸੰਗਤ ਜੀ ਉਹ ਮਾਲਕ ਕਿਰਪਾ ਕਰਦਾ ਜੀ, ਦੁੱਖ ਕੱਟ ਦਿੰਦਾ ਜੀ। ਸੰਸਾਰ ਦੀ ਰੀਤ ਤਾਂ ਐਸੀ ਹੈ, ਖਾਣ ਪੀਣ ਵਾਸਤੇ ਸੁੱਖਾਂ ਦੇ ਸਾਰੇ ਸੰਗੀ ਨੇ ਕੋਲ ਆ ਕੇ ਬਹਿ ਜਾਣਗੇ, ਪਰ ਜਦੋਂ ਮੁਸੀਬਤ ਆ ਗਈ, ਵੱਡੇ ਵੱਡੇ ਰਿਸ਼ਤਿਆਂ ਵਾਲੇ ਸਾਕ ਸੰਬੰਧੀ ਦੂਰ ਭੱਜ ਜਾਂਦੇ ਨੇ। ਜਿਵੇਂ ਨੌਵੇਂ ਪਾਤਸ਼ਾਹ ਦਾ ਫਰਮਾਨ ਹੈ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਮਨਮੁਖਾਂ ਕੇਰੀ ਦੋਸਤੀ, ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਨ ਬੰਧ। ਜਿਚਰ ਪਹਿਨਨ ਖਾਵਨੇ, ਤਿਚਰ ਰਖਣ ਗੰਢ, ਜਿਤ ਦਿਨ ਕਛੂ ਨਾ ਹੋਵਈ, ਤਿਤ ਦਿਨ ਬੋਲਨ ਗੰਧ। ਸਾਧ ਸੰਗਤ ਜੀ, ਜੋ ਆਸ ਕਰਨੀ ਹੈ ਉਹ ਤੇ ਆਪਣੇ ਪ੍ਰਭੂ ਤੋਂ ਕਰਨੀ ਚਾਹੀਦੀ ਹੈ। ਜੋ ਸੰਸਾਰ ਦਾ ਆਸਰਾ ਹੈ, ਇਹ ਸੰਸਾਰ ਨੂੰ ਚਲਾਉਣ ਵਾਲਾ ਉਹ ਮੇਰਾ ਵਾਹਿਗੁਰੂ ਹੈ। ਜੇ ਮਨ ਚਿੱਤ ਕਰਕੇ ਪ੍ਰਭੂ ਮਾਲਕ ਦੀ ਆਸ ਕਰੇਗਾ ਨਾ, ਇੱਕ ਨਹੀਂ ਅਨੇਕਾਂ ਮਨ ਚਿੰਦੇ ਪਦਾਰਥ ਹਾਸਲ ਹੋ ਜਾਣਗੇ, ਹਰ ਇੱਛਾ ਪੂਰੀ ਹੋ ਜਾਏਗੀ। ਉਹ ਪ੍ਰਭੂ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ, ਕਿਸੇ ਦੀ ਘਾਲ ਵਿਅਰਥ ਨਹੀਂ ਗਵਾਉਂਦਾ। ਸੋ ਸਾਧ ਸੰਗਤ ਜੀ, ਗਲਤੀ ਸਾਡੀ ਹੈ, ਕਸੂਰਵਾਰ ਅਸੀਂ ਹਾਂ। ਹਰ ਸੁੱਖ ਦੇਣ ਵਾਲਾ ਤੇ ਹਰ ਦੁੱਖ ਨੂੰ ਦੂਰ ਕਰਨ ਵਾਲਾ, ਲੋਕ ਪਰਲੋਕ ਦੀ ਨਿਵਰਤੀ ਕਰਨ ਵਾਲਾ ਜੋ ਵਾਹਿਗੁਰੂ ਹੈ, ਉਹਦੇ ਅੱਗੇ ਅਰਜ਼ੋਈ ਕਰਨੀ ਚਾਹੀਦੀ ਹੈ। ਜਦੋਂ ਉਹਦੀ ਨਜ਼ਰ ਜਿਹੜੀ ਹੈ ਸਵੱਲੀ ਹੋ ਜਾਂਦੀ ਹੈ, ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਸੁਖ ਦਾਤਾ ਪੈ ਭੰਜਨੋ, ਤਿਸ ਆਗੇ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਵਾਨ ਤਾਂ ਕਾਰਜ ਆਵੇ ਰਾਸ। ਜਿੱਥੇ ਸੁੱਖਾਂ ਦੀ ਪ੍ਰਾਪਤੀ ਹੋਣ ਤੇ ਗੁਰੂ ਪਰਮੇਸ਼ਰ ਦਾ ਧੰਨਵਾਦ ਸ਼ੁਕਰਾਨਾ ਕਰਨਾ ਹੈ, ਉੱਥੇ ਦੁੱਖ ਵਿਪਤਾ ਦੇ ਆਉਣ ਤੇ ਉਸ ਮਾਲਕ ਦੇ ਚਰਨਾਂ ਦਾ ਓਟ ਆਸਰਾ ਲੈਣਾ ਹੈ। ਆਪਣੇ ਮਾਲਕ ਨੂੰ ਦੁੱਖ ਹਰਤਾ ਜਾਣ ਕੇ ਅਰਦਾਸ ਕਰਨੀ ਹੈ, ਨਾਲ ਨਾਲ ਦੁੱਖ ਤੇ ਸੁੱਖ ਨੂੰ ਇੱਕੋ ਸਿੱਕੇ ਦੇ ਦੋ ਪਹਿਲੂ ਜਾਣ ਕੇ ਆਪਣੇ ਮਾਲਕ ਦੀ ਰਜ਼ਾ 'ਚ ਰਾਜੀ ਰਹਿਣ ਦੀ ਕੋਸ਼ਿਸ਼ ਕਰਨੀ ਹੈ। ਸਦੀਵੀ ਸੁੱਖ ਤਾਂ ਸਾਧ ਸੰਗਤ ਜੀ ਮਨੁੱਖ ਨੂੰ ਉਦੋਂ ਹੀ ਮਿਲਦਾ ਜਦੋਂ ਦੁੱਖ ਤੇ ਸੁੱਖ ਨੂੰ ਏਕ ਸਮਾਨ ਸਮਝਣ ਦੀ ਸ਼ਕਤੀ ਆ ਜਾਂਦੀ ਹੈ।
ਜਿਵੇਂ ਬਾਬਾ ਕਬੀਰ ਜੀ ਫਰਮਾਨ ਕਰਦੇ ਨੇ, ਸੰਪੇ ਦੇਖ ਨਾ ਹਰ ਕੀਐ, ਬਿਪਤ ਦੇਖ ਨਾ ਰੋਏ, ਜਿਉ ਸੰਪੇ ਤਿਉ ਬਿਪਤ ਹੈ, ਬਿਧਨੈ ਰਚਿਆ ਸੋ ਹੋਏ। ਦੁੱਖ ਜਾਂ ਗਮੀ ਵਿੱਚ ਮਨੁੱਖ ਆਪਣੇ ਧੁਰੇ ਪ੍ਰਭੂ ਨਾਲੋਂ ਟੁੱਟ ਕੇ ਹੋਰ ਆਸਰੇ ਭਾਲਦਾ ਏ, ਜਿਨ੍ਹਾਂ ਨਾਲ ਜੁੜ ਕੇ ਦੁੱਖ ਸਾਧ ਸੰਗਤ ਜੀ ਪ੍ਰਾਪਤ ਹੁੰਦੇ ਨੇ, ਦੁੱਖਾਂ ਤੋਂ ਛੁਟਕਾਰਾ ਨਹੀਂ ਮਿਲਦਾ। ਤੇ ਇਹਦੇ ਨਾਲ ਹੁੰਦਾ ਕੀ, ਇਹ ਢਹਿੰਦੀ ਕਲਾ ਜਿਹੜੀ ਹੈ ਉਹ ਮਨੁੱਖ 'ਚ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਲਈ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਵੀ ਬੜਾ ਸੋਹਣਾ ਲਿਖਦੇ ਨੇ, ਸਾਨੂੰ ਸਮਝਾਉਂਦੇ ਨੇ ਕਿ ਹੇ ਜੀਵ, ਜਿਸ ਪਰਮੇਸ਼ਰ ਨੇ ਤੈਨੂੰ ਸੰਸਾਰ 'ਚ ਭੇਜਿਆ ਏ, ਉਸੇ ਨੇ ਇਸ ਸੰਸਾਰ ਦੇ ਵਿੱਚ ਦੁੱਖ ਵੀ ਤੇ ਸੁੱਖ ਵੀ ਦਿੱਤਾ ਏ, ਭੇਜਿਆ ਏ। ਇਹ ਦੋਵੇਂ ਉਸ ਕਰਤੇ ਪੁਰਖ ਦੇ ਬਣਾਏ ਹੋਏ ਨੇ। ਦੁੱਖ ਦਾ ਸਮਾਂ ਆਉਣ ਤੇ ਦੁੱਖ ਤੋਂ ਡਰ ਕੇ, ਕਾਇਰ ਹੋ ਕੇ ਦੁੱਖ ਤੋਂ ਦੂਰ ਨਾ ਭੱਜ, ਸਗੋਂ ਦੁੱਖ ਨੂੰ ਝੱਲ, ਦੁੱਖ ਦਾ ਮੁਕਾਬਲਾ ਕਰ ਤੇ ਸੁੱਖ ਦੇ ਮਗਰ ਲੱਗ ਕੇ ਲੋਭੀ ਨਾ ਬਣ, ਭੱਜ ਨਾ। ਦੁੱਖ ਸੁੱਖ ਦੀਆਂ ਦੋਵੇਂ ਹਾਲਾਤਾਂ ਦੇ ਵਿੱਚ ਆਪਣੀ ਸੁਰਤ ਨੂੰ ਗੁਰੂ ਚਰਨਾਂ ਨਾਲ ਜੋੜ ਕੇ ਉੱਚਾ ਚੁੱਕ। ਇਸ ਤਰ੍ਹਾਂ ਸੁੱਖ ਤੇ ਦੁੱਖ ਦਾ ਜ਼ੋਰ ਤੇਰੇ ਤੇ ਘਟ ਜਾਏਗਾ, ਤੇਰੀ ਆਤਮਾ ਸਦਾ ਲਈ ਸੁੱਖ ਦੁੱਖ ਤੋਂ ਸੁਤੰਤਰ ਹੋ ਜਾਏਗੀ। ਜਿੱਥੇ ਸੁੱਖ ਦੀ ਪ੍ਰਾਪਤੀ ਤੇ ਆਪੇ ਤੋਂ ਬਾਹਰ ਹੋ ਕੇ ਆਪ ਹੁਦਰੀਆਂ ਨਹੀਂ ਕਰਨੀਆਂ, ਉੱਥੇ ਦੁੱਖ ਤੋਂ ਵੀ ਸਾਧ ਸੰਗਤ ਜੀ ਡਰ ਕੇ ਭੱਜਣਾ ਨਹੀਂ, ਕਿਉਂਕਿ ਪਰਮੇਸ਼ਰ ਵੱਲੋਂ ਇਹ ਕੋਈ ਸਰਾਪ ਜਾਂ ਡੰਡ ਨਹੀਂ। ਦੁੱਖ ਇੱਕ ਨਿਯਮਬੱਧ ਹੈ, ਜੀਵਨ ਜਿਉਣ ਲਈ ਸਾਵਧਾਨ ਕਰਦਾ ਹੈ, ਇਹ ਇੱਕ ਅਲਾਰਮ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਦੁੱਖ ਨੂੰ ਦਾਰੂ ਫਰਮਾਨ ਕੀਤਾ। ਜਿਵੇਂ ਪਾਤਸ਼ਾਹ ਕਹਿੰਦੇ ਨੇ ਨਾ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਦੁੱਖ ਮਨੁੱਖ ਨੂੰ ਪਰਹੇਜ਼ਗਾਰ ਬਣਾਉਂਦਾ ਜੇ, ਸੁਚੇਤ ਰੱਖਦਾ ਏ। ਬਹੁਤੀ ਵਾਰ ਜਿਹੜੇ ਸੁੱਖ ਹੁੰਦੇ ਨੇ ਉਹ ਮਨੁੱਖ ਨੂੰ ਦਲਿੱਦਰੀ ਬਣਾ ਦਿੰਦੇ ਨੇ, ਆਲਸੀ ਬਣਾ ਦਿੰਦੇ ਨੇ। ਸੋ ਦੁੱਖ ਤੇ ਸੁੱਖ ਨੂੰ ਇੱਕ ਸਮਾਨ ਸਮਝਣਾ ਤੇ ਸਦਾ ਲਈ ਜਿਹੜਾ ਹੈ ਆਨੰਦਿਤ ਮਨੁੱਖ ਰਹਿਣਾ ਸ਼ੁਰੂ ਕਰ ਦਿੰਦਾ ਹੈ। ਪਰ ਵੇਖੋ, ਦੁੱਖ ਆਉਂਦੇ ਨੇ, ਸੁੱਖ ਵੇਲੇ ਵੀ ਸ਼ੁਕਰਾਨਾ ਭਾਈ ਕਰ ਦਿਆ ਕਰੋ ਤੇ ਦੁੱਖ ਵੇਲੇ ਉਸ ਮਾਲਕ ਦੇ ਚਰਨਾਂ ਦਾ ਆਸਰਾ ਤੱਕਿਆ ਕਰੋ। ਜੇ ਤੇ ਅਸੀਂ ਹੋਰਾਂ ਦੇ ਆਸਰੇ ਤੱਕਾਂਗੇ ਤੇ ਸਾਡੀ ਲੁੱਟ ਖਸੁੱਟ ਤੋਂ ਇਲਾਵਾ ਕੁਛ ਹਾਸਲ ਨਹੀਂ ਜੇ ਹੋਣਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਾਧ ਸੰਗਤ ਜੀ, ਸੇਵਾ ਦੀ ਸਿੱਖ ਪੰਥ ਦੇ ਅੰਦਰ ਬੜੀ ਮਹਾਨਤਾ ਹੈ, ਬੜੀ ਵਡਿਆਈ ਹੈ। ਦੋ ਚੀਜ਼ਾਂ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਾਣੀ ਦੇ ਵਿੱਚ ਸਮਝਾਉਂਦੇ ਨੇ। ਇੱਕ ਤੇ ਸਾਨੂੰ ਪ੍ਰੇਰਿਤ ਕਰਦੇ ਨੇ ਭਾਈ ਨਾਮ ਜਪੋ, ਨਾਮੀ ਦੇ ਨਾਲ ਨਾਮ ਜਪੋ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ, ਨਾਮੀ ਬਣੋ। ਤੇ ਦੂਸਰੀ ਚੀਜ਼ ਸਮਝਾਉਂਦੇ ਨੇ ਕਿ ਭਾਈ ਸੇਵਾ ਕਰੋ। ਇਹਨਾਂ ਦੋਨਾਂ ਤੋਂ ਬਿਨਾਂ ਗੁਰਸਿੱਖ ਦਾ ਗੁਜ਼ਾਰਾ ਨਹੀਂ ਹੋ ਸਕਦਾ, ਪਾਰੇ ਉਤਾਰਾ ਨਹੀਂ ਹੋ ਸਕਦਾ।
ਸੋ ਸੇਵਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਜੇ। ਨਾਮ ਜਪ ਕੇ ਸਾਧ ਸੰਗਤ ਜੀ ਬੰਦਾ ਜਿਹੜਾ ਹੈ ਦੁੱਖਾਂ ਤੋਂ, ਕਸ਼ਟਾਂ ਤੋਂ ਬਚ ਸਕਦਾ ਹੈ, ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ, ਸੁੱਖਾਂ ਦੇ ਦਾਤੇ ਮਾਲਕ ਦੇ ਨਾਲ ਜੁੜਿਆ ਜਾ ਸਕਦਾ ਹੈ। ਸੋ ਇਹਨਾਂ ਮਹਾਂਵਾਕਾਂ ਦੇ ਅਨੁਸਾਰ, ਕਿਉਂਕਿ ਸੇਵਾ ਦੀ ਮਹਾਨਤਾ ਬੜੀ ਹੈ ਤੇ ਸੇਵਾ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਸੇਵਾ ਕਰੇ ਭਾਵਨਾ ਦੇ ਨਾਲ, ਭਰੋਸੇ ਦੇ ਨਾਲ। ਤੇ ਸਾਧ ਸੰਗਤ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਗੁੰਬਦ ਦੀ ਸੇਵਾ ਜਿਹੜੀ ਹੈ ਸ਼ੁਰੂ ਹੋਈ ਹੈ। ਇਹ ਸੇਵਾ ਬੜੀ ਜੰਗੀ ਪੱਧਰ ਤੇ ਚੱਲ ਰਹੀ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਜੋ ਗੁਰੂ ਘਰ ਹੁੰਦੇ ਨੇ ਇਹਨਾਂ ਦੀ ਕਾਰ ਸੇਵਾ ਜਿਹੜੀ ਹੈ ਇਹ ਗੁਰੂ ਕੀ ਸੰਗਤ ਹੀ ਕਰਦੀ ਹੈ। ਕੋਈ ਇਕੱਲਾ ਮਨੁੱਖ ਕਵੇ ਕਿ ਮੈਂ ਗੁਰੂ ਘਰ ਬਣਾਵਾਂਗਾ, ਸਾਧ ਸੰਗਤ ਜੀ ਨਹੀਂ, ਨਹੀਂ ਬਣਾ ਸਕਦਾ। ਇਹ ਸੰਗਤ ਦੇ ਤਿਲ ਫੁੱਲ ਭੇਟਾਵਾਂ ਦੇ ਨਾਲ ਹੀ ਗੁਰੂ ਘਰ ਬਣਿਆ ਕਰਦੇ ਨੇ, ਕਿਉਂਕਿ ਸੰਗਤਾਂ ਵਾਸਤੇ ਗੁਰੂ ਘਰ ਬਣਦੇ ਨੇ। ਸੋ ਸੰਗਤ ਜੀ ਜ਼ਰੂਰ ਵੱਧ ਚੜ੍ਹ ਕੇ ਜਿੰਨਾ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਸਮਰੱਥਾ ਬਖਸ਼ੀ ਹੈ, ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਮਟੀਰੀਅਲ ਦੇ ਰੂਪ ਦੇ ਵਿੱਚ ਵੀ ਆਪ ਸੇਵਾ ਕਰ ਸਕਦੇ ਹੋ, ਕਿਉਂਕਿ ਇਹ ਵੱਡੀ ਸੇਵਾ ਹੈ, ਕੋਈ ਇਕੱਲਾ ਮਨੁੱਖ ਨਹੀਂ ਕਰ ਸਕਦਾ। ਸਾਰੀ ਸੰਗਤ ਰਲ ਮਿਲ ਕੇ ਤਿਲ ਫੁੱਲ ਭੇਟਾਵਾਂ ਹਾਜ਼ਰ ਕਰਨ ਤਾਂ ਇਹ ਕਾਰਜ ਨੇਪਰੇ ਚੜ੍ਹਨਗੇ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਅਨੁਸਾਰ ਜਿਵੇਂ ਸ਼ਹੀਦਾਂ ਨੇ ਕਿਰਪਾ ਕੀਤੀ ਸਾਧ ਸੰਗਤ ਜੀ, ਸੋ ਜਿਹੜੀ ਮਹਾਰਾਜ ਦੀ ਕਿਰਪਾ ਦੇ ਅਨੁਸਾਰ, ਸ਼ਹੀਦਾਂ ਦੀ ਕਿਰਪਾ ਦੇ ਅਨੁਸਾਰ ਬੱਚੀਆਂ, ਧੀਆਂ ਜਿਹੜੇ ਘਰ ਘਰੋਂ ਆਰਥਿਕ ਪੱਖੋਂ ਕਮਜ਼ੋਰ ਨੇ, ਪੜ੍ਹਨਾ ਚਾਹੁੰਦੀਆਂ ਨੇ, ਹੁਸ਼ਿਆਰ ਨੇ, ਪਰ ਨਹੀਂ ਪੜ੍ਹ ਪਾ ਰਹੀਆਂ। ਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਇੱਕ ਸੇਵਾ ਸਾਡੇ ਸਾਰਿਆਂ ਕੋਲੋਂ ਲੈਣੀ ਚਾਹੀ। ਸੋ ਉਹਨਾਂ ਬੱਚਿਆਂ ਦੀ ਪੜ੍ਹਾਈ ਦਾ ਪੂਰਾ ਖਰਚਾ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਰਾਮਸਰ ਸਾਹਿਬ ਵੱਲੋਂ ਕਰਿਆ ਜਾ ਰਿਹਾ ਹੈ। ਉਹਨਾਂ ਨੂੰ ਬੁੱਕਸ, ਯੂਨੀਫਾਰਮ ਵੀ ਲੈ ਕੇ ਦਿੱਤੀ ਜਾਂਦੀ ਹੈ। ਸੋ ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਕਾਫੀ ਸੰਗਤਾਂ ਨੇ ਸਹਿਯੋਗ ਕੀਤਾ, ਕੁਛ ਬੱਚਿਆਂ ਦੀ ਫੀਸ ਡਿਪੋਜ਼ਿਟ ਹੋ ਚੁੱਕੀ ਹੈ, ਕੁਛ ਕੁ ਬੱਚੀਆਂ ਰਹਿੰਦੀਆਂ ਨੇ। ਸੋ ਆਪ ਸਭ ਸੰਗਤਾਂ ਦਾ ਸਾਥ ਰਹੇਗਾ, ਸਹਿਯੋਗ ਰਹੇਗਾ ਤੇ ਵੱਧ ਤੋਂ ਵੱਧ ਬੱਚਿਆਂ ਦਾ ਜਿਹੜਾ ਆ ਸਾਥ ਦਿੱਤਾ ਜਾ ਸਕਦਾ ਹੈ। ਕਿਉਂਕਿ ਸਾਧ ਸੰਗਤ ਜੀ ਦੇਖੋ, ਮਹਾਰਾਜ ਨੇ ਸਾਨੂੰ ਇੰਨੇ ਯੋਗ ਬਣਾਇਆ ਹੈ, ਸਮਰੱਥਾ ਇੰਨੀ ਦਿੱਤੀ ਹੈ ਕਿ ਅਸੀਂ ਸੇਵਾ ਕਰ ਪਾ ਰਹੇ ਹਾਂ ਤੇ ਸਾਧ ਸੰਗਤ ਜੀ ਜ਼ਰੂਰ ਸੇਵਾ ਕਰਨੀ ਚਾਹੀਦੀ ਹੈ। ਮਹਾਰਾਜ ਬਰਕਤਾਂ ਬਖਸ਼ਿਸ਼ਾਂ ਵਰਤਾਉਣਗੇ ਜ਼ਰੂਰ। ਸੋ ਸੰਗਤ ਜੀ ਜ਼ਰੂਰ ਬੇਨਤੀ ਨੂੰ ਸਵੀਕਾਰ ਕਰਿਓ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ ਤਾਂ ਜੋ ਕਿਸੇ ਧੀ ਦੀ ਜ਼ਿੰਦਗੀ ਬਣ ਜਾਵੇ, ਕਿਸੇ ਦੀ ਮੁਹਤਾਜੀ ਉਹਨਾਂ ਨੂੰ ਨਾ ਕਰਨੀ ਪਵੇ। ਸਾਧ ਸੰਗਤ ਜੀ ਬੜੀ ਵੱਡੀ ਸੇਵਾ ਜੇ, ਜਦੋਂ ਅਸੀਂ ਕਿਸੇ ਨੂੰ ਪੜ੍ਹਾ ਦੇਵਾਂਗੇ ਨਾ, ਕਿਸੇ ਧੀ ਨੂੰ, ਤੇ ਇਹਨਾਂ ਦੇ ਵਿੱਚ ਕੁਛ ਬੱਚੇ ਵੀ ਨੇ, ਜਿਵੇਂ ਗ੍ਰੰਥੀ ਸਿੰਘਾਂ ਦੇ ਬੱਚੇ ਨੇ ਕੁਛ, ਸੋ ਇਹ ਵੱਡੀਆਂ ਸੇਵਾਵਾਂ ਨੇ, ਜ਼ਰੂਰ ਹਿੱਸਾ ਪਾਇਓ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਮਿਹਰ ਕਰਨਗੇ। ਤੇ ਇੱਕ ਸੇਵਾ ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਜਿਹੜੀਆਂ ਨੇ, ਉਹਨਾਂ ਦੀ ਗਿਣਤੀ ਸੱਠ ਤੋਂ ਪਾਰ ਹੋ ਚੁੱਕੀ ਹੈ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਸਾਧ ਸੰਗਤ ਜੀ ਰਾਸ਼ਨ ਦਿੱਤਾ ਜਾਂਦਾ ਹੈ, ਸਰਦਾ ਬਣਦਾ, ਜਿਵੇਂ ਜਿਵੇਂ ਆਪ ਸਭ ਸੰਗਤਾਂ ਸਹਿਯੋਗ ਕਰਦੀਆਂ ਹੋ। ਸੰਗਤ ਜੀ, ਇਹ ਵੀ ਬਹੁਤ ਵੱਡੀ ਸੇਵਾ ਜੇ। ਜੇ ਕਿਸੇ ਵੇਖੋ ਉਹ ਵਿਧਵਾ ਬੀਬੀਆਂ ਨੇ ਜਿਨ੍ਹਾਂ ਦੇ ਬੱਚੇ ਛੋਟੇ ਨੇ ਤੇ ਜਿਨ੍ਹਾਂ ਦੀ ਕਮਾਈ ਦਾ ਕੋਈ ਸਾਧਨ ਨਹੀਂ ਸਿਵਾਏ ਪੈਨਸ਼ਨ ਤੋਂ, ਪੈਨਸ਼ਨ ਪੰਦਰਾਂ ਸੌ ਰੁਪਈਆ ਮਿਲਦੀ ਹੈ ਸਾਧ ਸੰਗਤ ਜੀ, ਪੰਦਰਾਂ ਸੌ ਰੁਪਈਆ ਕਿਵੇਂ ਸਾਰਾ ਮਹੀਨਾ ਉਹਦੇ ਨਾਲ ਗੁਜ਼ਾਰਾ ਹੋਵੇ। ਸਾਧ ਸੰਗਤ ਜੀ, ਬੇਨਤੀ ਜ਼ਰੂਰ ਸਵੀਕਾਰ ਕਰਿਓ, ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਇਓ, ਤਾਂ ਜੋ ਇਹਨਾਂ ਜੋ ਵਿਧਵਾ ਬੀਬੀਆਂ ਨੇ ਇਹਨਾਂ ਦਾ ਵੀ ਸਾਥ ਦਿੱਤਾ ਜਾਵੇ। ਜਿੰਨਾ ਜਿੰਨਾ ਕਿਸੇ ਕੋਈ ਸਹਿਯੋਗ ਕਰ ਸਕਦਾ ਹੈ ਜ਼ਰੂਰ ਕਰਿਓ। ਗੁਰੂ ਭਲੀ ਕਰੇਗਾ, ਸ਼ਹੀਦ ਸਿੰਘ ਕਿਰਪਾ ਕਰਨਗੇ, ਵੱਧ ਤੋਂ ਵੱਧ ਬਖਸ਼ਿਸ਼ਾਂ ਸਮਰੱਥਾ ਬਖਸ਼ਣਗੇ, ਤਾਂ ਜੋ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਹੁਣ ਅਗਲੀ ਸੇਵਾ ਜਿਹੜੀ ਹੈ ਉਹ ਵੀ ਵੱਡੀ ਸੇਵਾ ਹੈ। ਉਹ ਧੀਆਂ, ਉਹ ਬੱਚੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ ਸਾਧ ਸੰਗਤ ਜੀ, ਉਹਨਾਂ ਧੀਆਂ ਦੇ ਆਨੰਦ ਕਾਰਜ ਗੁਰਦੁਆਰਾ ਰਾਮਸਰ ਸਾਹਿਬ ਤੋਂ ਕਰਵਾਏ ਜਾ ਜਾਂਦੇ ਨੇ, ਸਮੇਂ-ਸਮੇਂ ਤੇ ਕਰਵਾਏ ਜਾਂਦੇ ਨੇ, ਵੱਡੇ ਪੱਧਰ ਤੇ ਕਰਵਾਏ ਜਾਂਦੇ ਨੇ ਸਮੂਹਿਕ ਆਨੰਦ ਕਾਰਜ। ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਆ ਕਰੋ, ਕਿਉਂਕਿ ਕੰਨਿਆਦਾਨ ਮਹਾਦਾਨ ਮੰਨਿਆ ਜਾਂਦਾ ਹੈ, ਬੜਾ ਵੱਡਾ ਫਲ ਮਿਲਦਾ ਜੇ। ਹੋ ਸਕਦਾ ਹੈ ਅੱਜ ਕੁਛ ਮਹੀਨੇ ਸਾਨੂੰ ਸੇਵਾ ਕਰਕੇ ਇੱਦਾਂ ਲੱਗੇ ਕਿ ਮੈਨੂੰ ਕੁਛ ਮਿਲ ਨਹੀਂ ਰਿਹਾ, ਕੁਛ ਚੇਂਜ ਨਹੀਂ ਹੋਇਆ ਸਾਧ ਸੰਗਤ ਜੀ, ਪਰ ਆਉਣ ਵਾਲਾ ਸਮਾਂ ਬਹੁਤ ਉੱਜਲ ਹੁੰਦਾ ਜੇ, ਬਹੁਤ ਸੁੱਖਾਂ ਭਰਿਆ ਹੁੰਦਾ ਜੇ। ਬਸ ਇਹ ਸਮਾਂ ਥੋੜ੍ਹਾ ਜਿਹਾ ਜੇ ਕੱਢ ਲਈਏ ਨਾ, ਸੇਵਾ ਕਰਦੇ ਹੋਏ, ਬਾਣੀ ਪੜ੍ਹਦੇ ਹੋਏ, ਸਿਮਰਨ ਕਰਦੇ ਹੋਏ, ਸਾਧ ਸੰਗਤ ਜੀ, ਆਉਣ ਵਾਲਾ ਸਮਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸੁੱਖਾਂ ਭਰਿਆ ਹੁੰਦਾ ਜੇ। ਜ਼ਰੂਰ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਜੀ। ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਆਪ ਸਭ ਦੇ ਨਾਲ ਸਾਂਝੀਆਂ ਕਰਦੇ ਹਾਂ, ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਦੀਪ ਸਿੰਘ ਜੀ, ਬਾਬਾ ਨੌਧ ਸਿੰਘ ਜੀ ਤੇ ਸਮੂਹ ਸ਼ਹੀਦ ਸਿੰਘ ਫੌਜਾਂ ਵਰਤਦੀਆਂ ਨੇ, ਕਿਵੇਂ ਬਾਣੀ ਦੀ ਕਲਾ, ਗੁਰੂ ਦੀ ਕਲਾ ਸੰਗਤ ਦੇ ਨਾਲ ਵਰਤਦੀ ਹੈ, ਸੰਗਤ ਦੇ ਦੁੱਖ ਦਰਦ ਕੱਟਦੀ ਹੈ, ਉਹਨਾਂ ਦੀਆਂ ਮਨੋਕਾਮਨਾਵਾਂ ਦੀ ਪੂਰਤੀ ਹੁੰਦੀ ਹੈ। ਸਾਧ ਸੰਗਤ ਜੀ, ਹੱਡ ਬੀਤੀਆਂ ਸਾਂਝੀਆਂ ਕਰਨ ਦਾ ਮਕਸਦ ਸੰਗਤ ਨੂੰ ਟੁੱਟਿਆਂ ਹੋਇਆਂ ਨੂੰ ਗੁਰੂ ਨਾਲ ਜੋੜਨ ਦਾ ਹੁੰਦਾ ਹੈ ਕਿ ਕੋਈ ਨਾ ਕੋਈ ਟੁੱਟਿਆ ਹੋਇਆ ਭਟਕਣ ਦੀ ਬਜਾਏ, ਥਾਂ ਥਾਂ ਤੇ ਨੱਕ ਰਗੜਨ ਦੀ ਬਜਾ- ਬਜਾਏ, ਕਿਉਂਕਿ ਕਲਯੁਗ ਦਾ ਪ੍ਰਭਾਵ ਐਸਾ ਹੈ, ਅੱਜ ਸਾਡਾ ਮਨ ਇੱਕ ਤੇ ਖੜਦਾ ਨਹੀਂ। ਜੇ ਤੇ ਸਾਡੀ ਆਸ ਮੁਰਾਦ ਪੂਰੀ ਹੋ ਜੇ ਫੇਰ ਅਸੀਂ ਖੜੇ ਰਹਿੰਦੇ ਹਾਂ ਕੁਝ ਸਮੇਂ ਤੱਕ, ਤੇ ਜਦੋਂ ਆਸ ਮੁਰਾਦ ਪੂਰੀ ਨਹੀਂ ਹੁੰਦੀ ਤੇ ਸਾਡੇ ਕੋਲ ਸਬਸਟੀਟਿਊਟ ਹੁੰਦਾ ਵੀ ਅਸੀਂ ਦੂਜੇ ਦਰ ਤੇ ਜਾ ਕੇ ਮੰਗ ਲਾਂਗੇ, ਉੱਥੋਂ ਮਿਲ ਜੇਗੀ। ਸੋ ਇਹ ਹੱਡ ਬੀਤੀਆਂ ਸੁਣਾਉਣ ਦਾ ਕਾਫੀ ਫਾਇਦਾ ਵੀ ਹੋਇਆ ਹੈ ਕਿ ਸੰਗਤ ਜਿਹੜੀ ਹੈ ਬਹੁਤ ਜਦੋਂ ਦੱਸਦੀ ਹੈ ਕਿ ਅਸੀਂ ਟੁੱਟੇ ਸਾਂ, ਬਾਣੀ ਨਹੀਂ ਸੀ ਪੜ੍ਹਦੇ, ਗੁਰੂ ਘਰ ਨਹੀਂ ਸੀ ਜਾਂਦੇ, ਸ਼ਹੀਦਾਂ ਬਾਰੇ ਨਹੀਂ ਸੀ ਪਤਾ ਸਾਨੂੰ, ਤੇ ਹੁਣ ਬੜਾ ਆਨੰਦ ਬਣਿਆ ਹੈ।
ਹੁਣ ਅਸੀਂ ਬਾਣੀ ਵੀ ਪੜ੍ਹਦੇ ਹਾਂ, ਮਹਾਰਾਜ ਸੇਵਾ ਵੀ ਲੈਂਦੇ ਨੇ। ਸਾਧ ਸੰਗਤ ਜੀ, ਇਹੀ ਮੇਨ ਮਕਸਦ ਸੀ ਇਸ ਚੈਨਲ ਨੂੰ ਬਣਾਉਣ ਦਾ। ਸੋ ਅੱਜ ਜਿਹੜੀ ਹੱਡ ਬੀਤੀ ਆਪ ਦੇ ਨਾਲ ਸਾਂਝੀ ਕਰਨੀ ਹੈ, ਇੱਕ ਭੈਣ ਜਿਹੜੀ ਗੁਰੂ ਦੇ ਪ੍ਰੇਮ ਵਾਲੀ, ਘਰ ਦੇ ਵਿੱਚ ਵੀ ਸਿੱਖੀ ਹੈ, ਤੇ ਉਸ ਭੈਣ ਨੇ ਆਪਣੀ ਹੱਡ ਬੀਤੀ ਦੀ ਸਾਂਝ ਪਾਈ। ਉਹ ਭੈਣ ਨੇ ਦੱਸਿਆ ਕਿ ਸਾਡੇ ਘਰ ਦੇ ਹਾਲਾਤ ਕੁਛ ਜ਼ਿਆਦਾ ਵਧੀਆ ਨਹੀਂ ਸੀ, ਬੜਾ ਔਖਾ ਘਰ ਦਾ ਗੁਜ਼ਾਰਾ ਚੱਲਦਾ ਸੀ, ਕਿਉਂਕਿ ਜ਼ਮੀਨ ਜਾਇਦਾਦ ਬਹੁਤੀ ਨਹੀਂ ਸੀ ਤੇ ਖੇਤੀ ਜਿਹੜੇ ਕਰਦੇ ਨੇ ਉਹਨਾਂ ਨੂੰ ਪਤਾ ਹੈ ਵੀ ਜਿੱਥੇ ਬਹੁਤੀ ਜ਼ਮੀਨ ਵੀ ਹੋਵੇ ਕਿੱਥੇ ਬਚਦਾ ਹੈ ਅੱਜ ਕੱਲ੍ਹ ਕੁਛ। ਸੋ ਕਹਿੰਦੇ ਕਿ ਚਲੋ ਮੈਂ ਪਲੱਸ ਟੂ ਕੀਤੀ, ਪਲੱਸ ਟੂ ਤੋਂ ਬਾਅਦ ਇਸ ਆਸ ਦੇ ਵਿੱਚ ਕਿ ਮੈਂ ਜਾਵਾਂਗੀ, ਘਰ ਦੇ ਹਾਲਾਤ ਕੁਛ ਠੀਕ ਹੋਣਗੇ। ਉਹ ਭੈਣ ਕਹਿੰਦੇ ਕਿ ਮੈਂ ਬਾਹਰ ਆ ਜਾਂਦੀ ਹਾਂ, ਇੰਗਲੈਂਡ ਦਾ ਵੀਜ਼ਾ ਆ ਜਾਂਦਾ, ਇੰਗਲੈਂਡ ਮੇਰੇ ਘਰ ਦੇ ਚਲੋ ਪੈਸੇ ਚੁੱਕ ਚੱਕ ਕੇ ਮੈਨੂੰ ਭੇਜ ਦਿੰਦੇ ਨੇ। ਕਹਿੰਦੇ ਕਿ ਇੱਧਰ ਆ ਕੇ ਸਟਾਰਟਿੰਗ ਤੋਂ ਹੀ ਪਹਿਲਾਂ ਤੇ ਮਨ ਹੀ ਨਹੀਂ ਲੱਗਾ, ਕਿਉਂਕਿ ਮੇਰੇ ਵਾਸਤੇ ਸਭ ਕੁਝ ਨਵਾਂ ਸੀ। ਮੈਂ ਤੇ ਕਦੀ ਘਰੋਂ ਇਕੱਲੀ ਬਾਹਰ ਨਹੀਂ ਸੀ ਗਈ ਤੇ ਹੁਣ ਸੱਤ ਸਮੁੰਦਰਾਂ ਪਾਰ ਮੈਂ ਬੈਠੀ ਸਾਂ ਤੇ ਇੱਧਰ ਆ ਕੇ ਕੋਈ ਮੈਨੂੰ ਜਾਣ, ਕੋਈ ਨਾ ਜਾਣ ਨਾ ਪਹਿਚਾਣ। ਪਹਿਲਾਂ ਇੱਕ ਦੋ ਹਫ਼ਤੇ ਕਹਿੰਦੇ ਮੇਰੇ ਲਈ ਬਹੁਤ ਕਠਿਨ ਸੀ। ਚਲੋ ਫਿਰ ਕਹਿੰਦੇ ਕਿ ਹੌਲੀ ਹੌਲੀ ਜਦੋਂ ਇਹ ਸਮਝ ਆਈ, ਸੋਝੀ ਆਈ ਕਿ ਮਣਾ ਹੁਣ ਤੇ ਇੱਥੇ ਰਹਿਣਾ ਪੈਣਾ ਹੈ, ਪੈਸਾ ਬਹੁਤ ਲੱਗਾ ਏ ਤੇ ਘਰ ਦੀ ਹਾਲਾਤ ਮੈਨੂੰ ਪਤਾ ਸੀ ਆਪਣੀ। ਕਹਿੰਦੇ ਕਿ ਬੜਾ ਔਖਾ ਮੈਨੂੰ ਕੰਮ ਮਿਲਿਆ, ਕਿਤੇ ਕਿਤੇ ਕੰਮ ਮਿਲਣਾ, ਬੜਾ ਥੋੜ੍ਹਾ ਮਿਲਣਾ ਤੇ ਬੜਾ ਔਖਾ ਗੁਜ਼ਾਰਾ ਹੋਣਾ। ਇੱਥੋਂ ਤੱਕ ਦੇ ਹਾਲਾਤ ਬਣ ਗਏ ਸੀ ਕਿ ਕੰਮ ਨਾ ਨਾ ਦੇ ਬਰਾਬਰ ਮੈਨੂੰ ਉੱਧਰ ਮਿਲਿਆ। ਹੁਣ ਸਮਾਂ ਲੰਘਦਾ ਏ ਤੇ ਖਾਣੇ ਦੇ ਲਾਲੇ ਪੈ ਜਾਂਦੇ ਨੇ ਵੀ ਹੁਣ ਖਾਵਾਂ ਕਿੱਥੋਂ, ਕਿਰਾਇਆ ਕਿੱਥੋਂ ਦੇਣਾ ਜਿੱਥੇ ਰਹਿਣਾ। ਹੁਣ ਮੈਂ ਘਰ ਦੱਸ ਨਹੀਂ ਸਕਦੀ ਕਿਉਂਕਿ ਮੈਨੂੰ ਪਤਾ ਸੀ ਕਿ ਕਿੱਦਾਂ ਘਰ ਦੱਸਾਂ, ਉਹ ਕਿੱਥੋਂ ਦੇਣਗੇ ਪੈਸੇ, ਅੱਗੇ ਮੈਨੂੰ ਇੰਨਾ ਔਖਾ ਉਹਨਾਂ ਨੇ ਭੇਜਿਆ। ਕਹਿੰਦੇ ਮੈਂ ਘਰ ਕੁਛ ਨਹੀਂ ਦੱਸਿਆ, ਸਮਾਂ ਲੰਘਾਇਆ ਔਰ ਰੱਬ ਦੇ ਅੱਗੇ ਅਰਦਾਸਾਂ ਕਰਨੀਆਂ, ਗੁਰਦੁਆਰੇ ਜਾਣਾ, ਬਸ ਇਹੀ ਮੈਂ ਕਰ ਸਕਦੀ ਸਾਂ, ਇਸ ਤੋਂ ਇਲਾਵਾ ਮੈਂ ਕੁਛ ਨਹੀਂ ਮਤਲਬ ਕਰ ਪਾਈ। ਮੇਰਾ ਜ਼ੋਰ ਤੇ ਉਸ ਮਾਲਕ ਤੱਕ ਸੀ। ਉਹ ਭੈਣ ਕਹਿੰਦੇ ਕਿ ਇੱਦਾਂ ਹੀ YouTube ਦੇ ਰਾਹੀਂ ਦੇਖੋ, ਤੁਹਾਨੂੰ ਇਹ ਮੈਂ ਦੱਸਣਾ ਚਾਹ ਰਿਹਾ ਕਿ ਇਹ ਵੀਡੀਓਜ਼ ਸ਼ੇਅਰ ਕਰਨ ਦਾ ਮਕਸਦ ਕੀ ਹੁੰਦਾ ਹੈ ਤੇ ਕਿਵੇਂ ਸੰਗਤ ਦਾ ਭਲਾ ਹੁੰਦਾ ਹੈ। ਕਹਿੰਦੇ ਇੱਦਾਂ ਹੀ ਸਕਰੋਲ ਕਰਦੇ ਹਾਂ, ਇੱਕ ਦਿਨ ਵੀਡੀਓ ਸਾਹਮਣੇ ਆਉਂਦੀ ਹੈ। ਕਹਿੰਦੇ ਫ੍ਰੀ ਬੈਠੀ ਸੀ, ਕੰਮ ਹੈ ਨਹੀਂ ਸੀ ਕੋਈ, ਚਲੋ ਵੀਡੀਓ ਦੇਖਣੀ ਸ਼ੁਰੂ ਕੀਤੀ। ਇੱਕ ਵੀਡੀਓ ਦੇਖੀ, ਦੋ ਦੇਖੀਆਂ, ਤਿੰਨ ਦੇਖੀਆਂ, ਚਾਰ ਦੇਖੀਆਂ, ਹੱਡ ਬੀਤੀਆਂ ਸੁਣ ਲਈਆਂ ਤੇ ਮਨ 'ਚ ਭਰੋਸਾ ਆ ਗਿਆ ਕਿ ਮਨਾ ਜੇ ਇੰਨੀ ਸੰਗਤ ਦਾ ਭਲਾ ਹੋ ਸਕਦਾ ਹੈ, ਤੇਰਾ ਭਲਾ ਕਿਉਂ ਨਹੀਂ ਹੋਏਗਾ।
ਕੀ ਪਤਾ ਮਹਾਰਾਜ ਨੇ ਇੱਦਾਂ ਭਲਾ ਕਰਨਾ ਹੋਵੇ। ਕਹਿੰਦੇ ਉਸ ਦਿਨ ਮੈਨੂੰ ਪਤਾ ਲੱਗਾ ਸ਼ਹੀਦਾਂ ਦੇ ਬਾਰੇ 'ਚ। ਨਾਮ ਸੁਣਿਆ ਸੀ ਪਰ ਇਹ ਨਹੀਂ ਸੀ ਪਤਾ ਵੀ ਸ਼ਹੀਦਾਂ ਦੀ ਐਡੀ ਜਲਦੀ ਕਿਰਪਾ ਹੋ ਜਾਂਦੀ ਹੈ, ਸ਼ਹੀਦ ਇੰਨੀ ਸਮਰੱਥਾ ਰੱਖਦੇ ਨੇ। ਕਹਿੰਦੇ ਸ਼ਹੀਦਾਂ ਨੂੰ ਦੇਖਣ ਦਾ ਨਜ਼ਰੀਆ ਬਦਲ ਗਿਆ ਮੇਰਾ। ਕਹਿੰਦੇ ਕਿ ਮੈਨੂੰ ਉਹਦੇ ਜ਼ਰੀਏ ਹੀ ਪਤਾ ਲੱਗਾ ਸ਼ਹੀਦੀ ਦੇਗਾਂ ਦੇ ਬਾਰੇ 'ਚ, ਸ਼ਹੀਦੀ ਦੇਗਾਂ ਦੇ ਜਿਹੜੇ ਰਗੜੇ ਲੱਗਦੇ ਨੇ। ਤੇ ਉਹ ਭੈਣ ਨੇ ਨੰਬਰ ਲਿਆ ਦਾਸ ਦਾ ਤੇ ਆਪਣਾ ਉਹਨਾਂ ਨੇ ਦੁੱਖ ਸਾਂਝਾ ਕੀਤਾ ਕਿ ਆਹ ਚੀਜ਼ ਬਣੀ ਹੈ ਕਿ ਮੈਂ ਬਹੁਤ ਡੋਲੀ ਹੋਈ ਹਾਂ, ਟੁੱਟੀ ਹੋਈ ਹਾਂ, ਕਿ ਮੈਂ ਆ ਤੇ ਗਈ ਹਾਂ ਇੱਧਰ, ਪਰ ਇੱਧਰ ਕੰਮ ਬਿਲਕੁਲ ਨਾ ਦੇ ਬਰਾਬਰ ਮਿਲ ਰਿਹਾ ਹੈ। ਹੁਣ ਚਲੋ ਅਜੇ ਤੇ ਮੈਨੂੰ ਇਹ ਵੀ ਕਿਰਾਏ ਕਿੱਥੋਂ ਦੇਣੇ ਆ, ਅੱਗੇ ਫੀਸ ਵੀ ਤੇ ਆਪਣੀ ਆਪ ਕੱਢਣੀ ਹੈ। ਤੇ ਕਹਿੰਦੇ ਕਿ ਮੇਰੇ ਲਈ ਬੜਾ ਔਖਾ ਹੋ ਰਿਹਾ ਇੱਧਰ, ਮੈਂ ਕੀ ਕਰਾਂ। ਤੇ ਮੈਂ ਸੁਣਿਆ ਸ਼ਹੀਦੀ ਦੇਗਾਂ ਦੇ ਬਾਰੇ 'ਚ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ, ਤੇ ਮੈਂ ਕੀ ਕਰਾਂ, ਕਿੱਦਾਂ ਕਰਨਾ ਚਾਹੀਦਾ ਮੈਨੂੰ। ਚਲੋ ਦਾਸ ਨੇ ਉਹੀ ਚੀਜ਼ ਕਹੀ, ਭਾਈ ਤੁਸੀਂ ਦੇਗ ਕਰਵਾ ਲਓ, ਸ਼ਹੀਦੀ ਦੇਗ। ਵੇਖੋ ਸ਼ਹੀਦੀ ਦੇਗ ਕਰਵਾਉਣੀ ਤੇ ਤੁਹਾਡੀ ਭਾਵਨਾ ਕਿੱਡੀ ਹੈ, ਇਹ ਦੋਨੋਂ ਚੀਜ਼ਾਂ ਮੈਟਰ ਕਰਦੀਆਂ ਨੇ। ਉਹਨਾਂ ਨੇ ਕਿਹਾ ਭਾਈ ਤੁਸੀਂ ਸ਼ਹੀਦੀ ਦੇਗ ਕਰਵਾ ਲਓ, ਬਾਕੀ ਜੇ ਗੁਰੂ ਸਾਹਿਬ ਨੇ ਚਾਹਿਆ, ਜੇ ਸ਼ਹੀਦਾਂ ਨੇ ਚਾਹਿਆ, ਤੁਹਾਡੀ ਇੱਕ ਦੇਗ ਦੇ ਨਾਲ ਹੀ ਹੋ ਸਕਦਾ ਤੁਹਾਨੂੰ ਕੰਮ ਮਿਲ ਜੇ, ਕਾਰਜ ਤੁਹਾਡਾ ਰਾਸ ਹੋ ਜੇ। ਤੇ ਜੇ ਮਹਾਰਾਜ ਨੇ ਹੋਰ ਸੇਵਾ ਲੈਣੀ ਹੋਈ ਤੇ ਉਹ ਮਹਾਰਾਜ ਜਾਣਦੇ ਨੇ, ਕਿਉਂਕਿ ਇਹ ਕੋਈ ਜਾਦੂ ਮੰਤਰ, ਕੋਈ ਟੂਣਾ ਨਹੀਂ, ਇਹ ਤੇ ਗੁਰੂ ਦੀ ਬਖਸ਼ਿਸ਼ ਲੈਣ ਦਾ ਇੱਕ ਤਰੀਕਾ ਹੈ, ਦੇਗ ਕਰਾ ਕੇ ਅਰਦਾਸ ਕਰਨੀ। ਮਹਾਰਾਜ ਸਾਡੀ ਭਾਵਨਾ ਦੇਖਦੇ ਨੇ। ਇਹਨੂੰ ਮਤ ਕੋਈ ਸੋਚੇ ਕਿ ਇਹ ਜਾਦੂ ਮੰਤਰ ਹੈ, ਕੋਈ ਕਰਾਮਾਤਾਂ ਨੇ, ਨਹੀਂ। ਸਾਧ ਸੰਗਤ ਜੀ, ਇਹ ਭਾਵਨਾ ਤੁਹਾਡੀ ਜਿੱਡੀ ਵੱਡੀ ਹੋਏਗੀ ਓਡੀ ਜਲਦੀ ਤੁਹਾਨੂੰ ਫਲ ਮਿਲ ਜਾਣਾ। ਸੋ ਭੈਣ ਨੇ ਚਲੋ ਕਿਹਾ ਕਿ ਮੇਰਾ ਤੇ ਕੋਈ ਪੰਜਾਬ 'ਚ ਮਤਲਬ ਅੰਮ੍ਰਿਤਸਰ ਸਾਹਿਬ ਦੇ ਲਾਗੇ ਜਾਂ ਮੇਰੇ ਫਾਦਰ ਸਾਹਿਬ ਨੇ ਬਜ਼ੁਰਗ ਨੇ, ਮੇਰੀ ਮਾਤਾ ਹੈ ਬਜ਼ੁਰਗ ਹੈ, ਭਰਾ ਮੇਰਾ ਛੋਟਾ ਹੈ, ਤੇ ਉਹਨਾਂ ਨੂੰ ਇੰਨਾ ਨਹੀਂ ਪਤਾ, ਇੰਨੇ ਪੜ੍ਹੇ ਲਿਖੇ ਨਹੀਂ ਉਹ, ਵੀ ਤੁਸੀਂ ਮੇਰੇ ਵੱਲੋਂ ਕਰਵਾ ਦਿਓ, ਮੈਂ ਤੁਹਾਨੂੰ ਸੇਵਾ ਭੇਜ ਦਾਂਗੀ। ਚਲੋ ਉਹਨਾਂ ਨੇ ਅਰਦਾਸ ਬੇਨਤੀ ਕਰਾਈ, ਇੱਕ ਸ਼ਹੀਦੀ ਦੇਗ ਕਰਵਾਈ, ਅਰਦਾਸ ਉਹਨਾਂ ਨੇ ਲਿਖ ਕੇ ਭੇਜਤੀ। ਚਲੋ ਉਹੀ ਬਾਬਾ ਨੋਹ ਸਿੰਘ ਦੇ ਸਮਾਧੇ ਤੇ ਉਹਨਾਂ ਦੀ ਅਰਦਾਸ ਹੋਈ ਤੇ ਚਲੋ ਅਰਦਾਸ ਕਰਵਾਤੀ। ਤੇ ਉਸ ਤੋਂ ਬਾਅਦ ਕਾਫੀ ਸਮਾਂ ਗੱਲ ਨਹੀਂ ਹੋਈ, ਨਹੀਂ ਹੋਈ ਗੱਲ। ਤੇ ਥੋੜ੍ਹੇ ਦਿਨ ਪਹਿਲਾਂ ਉਸ ਭੈਣ ਦੀ ਕਾਲ ਆਉਂਦੀ ਹੈ, ਉਹ ਭੈਣ ਇੰਗਲੈਂਡ ਹੈ ਇਸ ਟਾਈਮ ਵੀ। ਉਹ ਭੈਣ ਕਹਿੰਦੇ ਕਿ ਵੀ ਸ਼ਹੀਦਾਂ ਦੀ ਬੜੀ ਬਖਸ਼ਿਸ਼ ਹੋਈ ਮੇਰੇ ਤੇ, ਕਿਰਪਾ ਹੋਈ, ਵੀ ਮੈਨੂੰ ਨਹੀਂ ਸੀ ਪਤਾ ਵੀ ਐਡੀ ਜਲਦੀ ਕਿਰਪਾ ਹੋ ਜਾਂਦੀ ਹੈ। ਉਹ ਭੈਣ ਕਹਿੰਦੇ ਕਿ ਮੈਂ ਕੰਮ ਤੋਂ ਘਰ ਬੈਠੀ ਸਾਂ, ਬੜਾ ਸਮਾਂ ਕੰਮ ਨਹੀਂ ਮਿਲਿਆ, ਮਿਲਦਾ ਸੀ ਤਾਂ ਥੋੜ੍ਹਾ ਮਿਲਦਾ ਸੀ। ਕਹਿੰਦੇ ਕਿ ਜਦੋਂ ਮੈਂ ਸ਼ਹੀਦੀ ਦੇਗ ਕਰਾਈ, ਜਦੋਂ ਦੀ ਮੈਂ ਸ਼ਹੀਦਾਂ ਨਾਲ ਜੁੜੀ ਹਾਂ, ਕਿ ਮੈਨੂੰ ਲਗਾਤਾਰ ਵਧੀਆ ਕੰਮ ਮਿਲਿਆ ਹੈ। ਤੇ ਮੈਂ ਮੇਰਾ ਮਨ ਨਹੀਂ ਸੀ ਲੱਗਦਾ ਇੱਥੇ, ਮੈਨੂੰ ਇਹ ਲੱਗਦਾ ਸੀ ਮੈਂ ਇਕੱਲੀ ਹਾਂ। ਪਰ ਕਹਿੰਦੇ ਜਦੋਂ ਦੀ ਮੈਂ ਸ਼ਹੀਦਾਂ ਨਾਲ ਜੁੜੀ ਹਾਂ ਤੇ ਹੁਣ ਮੈਨੂੰ ਲੱਗਦਾ ਮੈਂ ਇਕੱਲੀ ਨਹੀਂ, ਮੈਂ ਆਪਣੇ ਪਰਿਵਾਰ 'ਚ ਬੈਠੀ ਹਾਂ, ਮੈਨੂੰ ਹੌਸਲਾ ਰਹਿੰਦਾ ਹੈ। ਬਾਹਰ ਜਾਂਦਿਆਂ ਵੀ ਮੈਨੂੰ ਲੱਗਦਾ ਮੇਰੇ ਨਾਲ ਕੋਈ ਹੈ।
ਦੇਖੋ ਸਾਧ ਸੰਗਤ ਜੀ, ਇਹ ਭਰੋਸਾ ਨਹੀਂ ਤੇ ਹੋਰ ਕੀ ਹੈ, ਭਾਵਨਾ ਆ। ਜਿਹਨੇ ਜਿਹਨੂੰ ਆਪਣੇ ਕੋਲ ਮੰਨਿਆ ਉਹ ਉਹਦੇ ਕੋਲ ਹੈ, ਜਿਹਨੇ ਪਰਮਾਤਮਾ ਨੂੰ ਕੋਲ ਮੰਨਿਆ ਪਰਮਾਤਮਾ ਉਹਦੇ ਕੋਲ ਹੈ, ਜਿਹਨੇ ਉਹਨੂੰ ਦੂਰ ਮੰਨਿਆ ਵੀ ਉਹ ਕਿਤੇ ਹੋਰ ਰਹਿੰਦਾ ਏ, ਤੇ ਸਾਧ ਸੰਗਤ ਜੀ ਉਹਦੇ ਲਈ ਫਿਰ ਦੂਰ ਹੀ ਰਹਿਣਾ ਹੈ। ਸੋ ਗੁਰੂ ਦੀ ਐਸੀ ਬਖਸ਼ਿਸ਼ ਉਹ ਭੈਣ ਕਹਿੰਦੀ ਕਿ ਮੇਰੇ ਤੇ ਹੋਈ ਹੈ। ਢਹਿੰਦੀ ਕਲਾ ਵਾਲਾ ਜੀਵਨ ਕਿਵੇਂ ਚੜ੍ਹਦੀ ਕਲਾ 'ਚ ਤਬਦੀਲ ਹੋਇਆ। ਸਾਧ ਸੰਗਤ, ਉਹ ਭੈਣ ਬਾਣੀ ਪਹਿਲਾਂ ਇੰਨੀ ਨਹੀਂ ਸੀ ਪੜ੍ਹਦੀ, ਪਰ ਜਦੋਂ ਪਤਾ ਲੱਗ ਗਿਆ ਕਿ ਭਾਈ ਬਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ, ਚਾਹੇ ਭਾਰਤ ਹੋਵੇ ਚਾਹੇ ਇਸ ਦੁਨੀਆ ਦੀ ਕੋਈ ਵੀ ਕੰਟਰੀ ਹੋਵੇ, ਜੇ ਅਸੀਂ ਨਾਨਕ ਨਾਮ ਲੇਵਾ ਸਿੱਖ ਖੁਦ ਨੂੰ ਕਹਿੰਦੇ ਹਾਂ, ਬਾਣੀ ਵੀ ਪੜ੍ਹੀਏ ਭਾਈ ਸੇਵਾ ਵੀ ਕਰੀਏ। ਉਹ ਭੈਣ ਪੱਕਾ ਦਸਵੰਦੀ ਵੀ ਜੇ, ਸੇਵਾ ਵੀ ਕਰਦੀ ਹੈ, ਬਾਣੀ ਵੀ ਪੜ੍ਹਦੀ ਹੈ। ਦੇਖੋ, ਮਾਇਆ ਨੂੰ ਸਫਲ ਕਰਨ ਦੇ ਲਈ ਦਸਵੰਧ ਜ਼ਰੂਰੀ ਹੈ। ਕੋਈ ਵੀ ਫਾਈਨੈਂਸ਼ੀਅਲ ਪ੍ਰੋਬਲਮ ਹੈ, ਕਿਸੇ ਵੀ ਤਰੀਕੇ ਦੀ ਫਾਈਨੈਂਸ਼ੀਅਲ ਪ੍ਰੋਬਲਮ ਹੈ, ਘਰ ਪੈਸਾ ਨਹੀਂ ਟਿਕਦਾ, ਨੁਕਸਾਨ ਹੁੰਦੇ ਨੇ, ਬਰਕਤ ਨਹੀਂ, ਅੱਜ ਦਸਵੰਧ ਕੱਢਣਾ ਸ਼ੁਰੂ ਕਰੋ। ਜੇ ਤੇ ਮਹਾਰਾਜ ਨੇ ਚਾਹਿਆ ਇੱਕ ਮਹੀਨਾ, ਦੋ ਮਹੀਨਾ, ਤਿੰਨ ਮਹੀਨਾ, ਚਾਰ ਮਹੀਨਿਆਂ 'ਚ ਹੋ ਜੇ। ਜੇ ਰੋਗ ਵੱਡਾ ਹੋਵੇ ਜਿਵੇਂ, ਉਹਦੇ ਲਈ ਦਵਾਈ ਕੁਛ ਲੰਮਾ ਸਮਾਂ ਖਾਣੀ ਪੈਂਦੀ ਹੈ। ਇਸੇ ਲਈ ਜੇ ਸਾਡੇ ਕਰਮ ਵੱਡੇ ਮਾੜੇ ਹੋਏ ਨੇ ਫਿਰ ਕੋਈ ਸਮਾਂ ਵੀ ਲੱਗ ਸਕਦਾ ਹੈ, ਪਰ ਜੇ ਅਸੀਂ ਲੱਗੇ ਰਵਾਂਗੇ ਸਾਧ ਸੰਗਤ ਜੀ, ਮਹਾਰਾਜ ਕਿਰਪਾ ਕਰ ਦਿੰਦੇ ਨੇ। ਤਨ ਦੀ ਸ਼ੁੱਧੀ ਜਿਵੇਂ ਸਾਧ ਸੰਗਤ ਜੀ ਹੁੰਦੀ ਹੈ ਪਾਣੀ ਦੇ ਨਾਲ, ਮਨ ਦੀ ਸ਼ੁੱਧੀ ਬਾਣੀ ਦੇ ਨਾਲ, ਤੇ ਮਾਇਆ ਦੀ ਸ਼ੁੱਧੀ ਹੁੰਦੀ ਜੇ ਸੇਵਾ ਦੇ ਨਾਲ, ਦਸਵੰਧ ਦੇ ਨਾਲ। ਪੱਕੇ ਤੌਰ ਤੇ ਕਰੋ, ਗੁਰੂ ਹਾਜ਼ਰ ਨਾਜ਼ਰ ਹੋ ਜਾਂਦਾ ਜੇ, ਸ਼ਹੀਦ ਵੀ ਹਾਜ਼ਰ ਨਾਜ਼ਰ ਹੋ ਜਾਂਦੇ ਨੇ। ਸੋ ਉਸ ਭੈਣ ਦੇ ਕਾਰਜ ਰਾਸ ਹੋਏ, ਸੱਤ ਸਮੁੰਦਰਾ ਪਾਰ ਵੀ ਸ਼ਹੀਦਾਂ ਨੇ ਉੱਥੇ ਕਿਰਪਾ ਕੀਤੀ, ਕੰਮ ਵੀ ਮਿਲਿਆ ਤੇ ਭੈਣ ਵਧੀਆ ਕਮਾਉਂਦੀ ਵੀ ਹੈ। ਜਿੱਥੇ ਮਨ ਨਹੀਂ ਸੀ ਲੱਗਦਾ ਵੀ ਕਿੱਥੇ ਫਸ ਗਈ ਹਾਂ ਮੈਂ, ਤੇ ਉਹ ਮਹਾਰਾਜ ਨੇ ਕਿਰਪਾ ਕੀਤੀ, ਉਹਦੇ ਇਕੱਲੇਪਨ ਨੂੰ ਦੂਰ ਕੀਤਾ। ਹੁਣ ਉਹ ਭੈਣ ਚੜ੍ਹਦੀ ਕਲਾ 'ਚ, ਕਿੱਥੇ ਢਹਿੰਦੀ ਕਲਾ ਵਾਲਾ ਜੀਵਨ ਤੇ ਕਿੱਥੇ ਚੜ੍ਹਦੀ ਕਲਾ ਵਾਲਾ ਜੀਵਨ, ਕਿਉਂਕਿ ਬਾਣੀ ਆ ਗਈ ਨਾ ਜ਼ਿੰਦਗੀ 'ਚ, ਸੇਵਾ ਆ ਗਈ, ਫਿਰ ਗੁਰੂ ਦੀ ਕਲਾ ਇੱਦਾਂ ਵਰਤਦੀ ਜੇ।